ਹੁਸਨ ਤੁਹਾਡਾ ਭਰਾ ਜੋ?
ਹਾਂਜੀ ਵੀਰ ਜੀ।
ਕੋਈ ਨਾ ਬਾਹਰ ਡੈਥ ਹੋ ਗਈ ਜੋ।
ਐਵੇਂ ਤੇ ਨਹੀਂ ਆਂਦੇ, ਜੱਟ ਜ਼ਿਮੀਂਦਾਰ ਦਾ ਰੱਸਾ ਹੀ ਸਹਾਰਾ ਹੁੰਦਾ।
ਯਾਰ ਲੱਗਦਾ ਇੱਥੇ ਕੋਈ ਰਹਿੰਦਾ ਨਹੀਂ, ਵੇਖਣਾ ਪੈਣਾ ਉੱਤਰ ਕੇ। ਇੱਥੇ ਲੱਗਦਾ ਕੋਈ ਰਹਿੰਦਾ ਨਹੀਂ, ਘਰ ਵੀ ਸੁੰਨਸਾਨ ਜਿਹਾ। ਇੱਥੇ ਕੋਈ ਬੰਦਾ, ਕਿਸੇ ਨੂੰ ਪੁੱਛਦਾ। ਹਾਂ ਵੀਰੇ, ਕਿਵੇਂ ਆ?
ਠੀਕ।
ਇੱਥੇ ਕੋਈ ਰਹਿੰਦਾ ਨਹੀਂ ਆ?
ਨਹੀਂ, ਇੱਥੇ ਰਹਿੰਦੇ ਸੀ।
ਅੱਛਾ, ਤੇ ਦੱਸੋ ਹੁਣ ਕਿੱਥੇ ਗਏ?
ਆ ਤੈਨੂੰ ਬਹਿ ਕੇ ਦੱਸਦਾ ਵਾਂ।
ਹਾਂ ਹਾਂਜੀ, ਬਹਿ ਜਾਓ।
ਇੱਥੇ ਦੋ ਭਰਾ ਇਕੱਠੇ ਰਹਿੰਦੇ ਸੀ।
ਅੱਛਾ, ਠੀਕ।
ਬੜੇ ਸਾਲ ਹੋ ਗਏ, ਹੁਣ ਦਿਖੇ ਨਹੀਂ, ਜਿੰਦਰਾ ਲਾ ਕੇ ਕੋਠੀ ਨੂੰ।
ਹਾਂ, ਗੱਲ ਕੀ ਹੈ? ਗੱਲ ਕੋਈ ਹੋਊਗੀ ਫਿਰ ਹੀ ਗਏ ਹੋਣੇ।
ਹਾਂ, ਹੈਗੀ ਗੱਲ।
ਕੀ ਗੱਲ? ਮੈਨੂੰ ਗੱਲ ਦੱਸ, ਗੱਲ ਕੀ ਪੂਰੀ?
ਗੱਲ ਦੱਸਦਾ ਇੱਕ, ਚੌਂਕੜੀ ਮਾਰ ਲਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਏਦਾਂ ਦੱਸ ਦੇ।
ਇੱਥੇ ਨਾ ਇੱਕ ਵਾਹਵਾ ਟਾਈਮ ਪਹਿਲੇ ਦੋ ਭਰਾ ਰਹਿੰਦੇ ਸੀ।
ਹਾਂ, ਤੇ
ਤੇ ਉਹਨਾਂ 'ਚ ਬੜਾ ਪਿਆਰ ਸੀ।
ਕੀ ਬਾਅਦ ਚੋਂ ਫਿਰ ਕੀ ਹੋਇਆ? ਬਾਅਦ ਚੋਂ ਕੀ ਹੋਇਆ?
ਵੀਰ, ਕਿੱਥੇ ਆ? ਕੋਠੇ ਤੇ ਆ ਗਿਆ ਮੈਂ, ਉੱਤੇ ਆ ਕੇ ਦੱਸਦਾ। ਆ ਗਿਆ। ਵੀਰ, ਕਿੱਥੇ ਆ?
ਕੀ ਗੱਲ, ਬੜਾ ਖੁਸ਼ ਆ?
ਵੀਰ, ਮੇਰਾ ਵੀਜ਼ਾ ਲੱਗ ਗਿਆ ਈ।
ਓ ਬੱਲੇ, ਮੈਨੂੰ ਮਾਣ ਈ ਸ਼ੇਰਾ ਤੇਰੇ ਤੇ ਪਹਿਲਾਂ ਹੀ।
ਹਾਂ, ਹੁਣ ਮੈਂ ਵੀ ਬਾਹਰ ਜਾਊਂਗਾ।
ਆ ਜਾਵਾਂਗੇ, ਕਮਾਈ ਕਰਾਂਗੇ।
ਆਪਾਂ ਸਾਰਿਆਂ ਦੇ ਕਰਜ਼ੇ ਲਾਹ ਦੇਣੇ ਜਿਹੜੇ ਆਪਾਂ ਨੂੰ ਗੱਲਾਂ ਕਰਦੇ ਨਾ।
ਸਾਰੀ ਜ਼ਮੀਨ ਲੈ ਲੈਣੀ ਆ।
ਸਾਰੀ ਆਪਾਂ ਲੈ ਲੈਣੀ ਬਾਹਰ ਜਾ ਕੇ। ਆ ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ, ਹਾਂ ਵੀਰ, ਕਿਵੇਂ ਆ?
ਵਧੀਆ ਵੀਰ, ਤੁਸੀਂ ਕੌਣ?
ਮੈਂ ਨਾ ਇਮੀਗ੍ਰੇਸ਼ਨ ਤੋਂ ਬੋਲਣ ਡਿਆ।
ਹਾਂਜੀ ਵੀਰ ਜੀ, ਦੱਸੋ ਦੱਸੋ।
ਤੇ ਟਿਕਟ ਕਰਾ ਲੈਣੀ ਸੀ।
ਕਰਾ ਲੈਨੇ ਵੀਰ ਟਿਕਟ, ਤੇ ਕਿੰਨਾ ਖਰਚਾ ਆਊਗਾ ਟਿਕਟ ਤੇ?
ਤੇ ਸਟੇ ਵਾਲੀ ਕਰਾਉਣੀ ਤੇ ਬਿਨਾਂ ਸਟੇ ਤੋਂ ਕਰਾਉਣੀ?
ਹਾਂਜੀ। ਬਿਨਾਂ ਸਟੇ ਤੋਂ ਕਰਾ ਲੈਨੇ।
ਉਹ 10 ਲੱਖ ਦੀ ਜੇ ਤੇ ਬਿਨਾਂ ਸਟੇ ਵਾਲੀ 7.5 ਲੱਖ ਦੀ।
ਚਲੋ ਫਿਰ ਨਾ ਮੈਂ ਤੁਹਾਨੂੰ ਸਲਾਹ ਕਰਕੇ ਦੱਸ ਦਿੰਦਾ ਸ਼ਾਮਾਂ ਤੱਕ।
ਦੱਸ ਦਿਓ ਜ਼ਰੂਰ।
ਚੰਗਾ। ਭਰਾ ਨਾਲ ਕਰਦਾ ਸਲਾਹ ਜਾ ਕੇ ਵੀ ਹੁਣ ਪੈਸੇ ਧੇਲੇ ਦਾ ਕਿੱਦਾਂ ਕਰੀਏ। ਥੱਲੇ ਬੈਠਾ, ਜਾ ਕੇ ਪੁੱਛਦਾ। ਯਾਰ, ਅੱਗੇ ਸਿਰ ਤੇ ਬੜਾ ਕਰਜ਼ਾ ਚੜਿਆ ਵਾ। ਚੱਲ ਕੋਈ ਨਾ, ਵੇਖਨੇ ਆਂ।
ਆ ਮਨਜੋਤ ਕੱਲ੍ਹ ਹੀ ਫੋਨ ਆਇਆ, ਇਹਨਾਂ ਨੇ ਪੈਸੇ ਮੰਗਣੇ ਸੀ। ਛੋਟੇ ਵੀਰ ਨੇ ਯਾਰ ਬਾਹਰ ਜਾਣਾ ਤੇ ਪੈਸਿਆਂ ਦਾ ਜੁਗਾੜ ਕਰਨਾ ਪੈਣਾ। ਉਹਨੇ ਸ਼ਾਪਿੰਗ ਕਰਨੀ ਆ ਤੇ ਟਿਕਟ ਵੀ ਕਰਾਉਣੀ ਹੋਣੀ ਆ, ਪੈਸੇ ਕਿੰਨੇ ਲੱਗ ਜਾਣੇ ਆ। ਚੱਲ ਆਉਂਦਾ ਤੇ ਪੁੱਛਦਾ ਕੀ ਕਹਿੰਦਾ।
ਯਾਰ ਕੰਮ ਬੜਾ।
ਬਾਈ, ਕਿਹੜੀਆਂ ਸੋਚਾਂ 'ਚ ਪਿਆ?
ਸੋਚਾਂ ਜੇ ਯਾਰ ਕਿਹੜੀਆਂ ਚ ਪੈਣਾ, ਤੇਰੇ ਬਾਰੇ ਡਿਆਂ ਸੋਚਣ। ਮੈਂ ਕਿਹਾ ਨਿੱਕੇ ਵੀਰ ਨੇ ਬਾਹਰ ਜਾਣਾ ਤੇ ਪੈਸਿਆਂ ਦਾ ਤੈਨੂੰ ਚਾਹੀਦਾ ਨਾ ਜੁਗਾੜ ਦਾ ਨਾ।
ਬਾਈ ਯਾਰ, ਮੈਂ ਨਾ ਇਮੀਗ੍ਰੇਸ਼ਨ ਦਾ ਫੋਨ ਆਇਆ ਸੀ ਮੈਨੂੰ।
ਆਇਆ ਸੀ?
ਤੇ 10 ਕੁ ਲੱਖ ਰੁਪਇਆ ਮੰਗਦੇ ਟਿਕਟ ਦਾ।
10 ਲੱਖ?
ਹਾਂ।
ਤੈਨੂੰ ਕੋਲ ਵੀ ਚਾਹੀਦੇ ਨੇ?
ਆਹੋ, ਹੁਣ ਕੋਲ ਵੀ ਖੜਨੇ ਹੀ ਆ, ਸ਼ੋਪਿੰਗ ਵੀ ਕਰਨੀ ਹਲੇ।
ਤੈਨੂੰ ਪਤਾ ਆਪਣੀ ਕਿੱਲਾ ਤੇ ਜ਼ਮੀਨ ਆ ਤੇ ਕਰਜ਼ਾ ਆਪਣੇ ਸਿਰ ਅੱਗੇ ਬੜਾ, ਆਪਾਂ ਕਿੱਥੋਂ ਦੇਵਾਂਗੇ ਇੰਨੇ ਪੈਸੇ?
ਬਾਈ ਯਾਰ, ਹੁਣ ਕੁਝ ਨਾ ਕਿਤੋਂ ਤੇ ਕਰਨਾ ਪੈਣਾ। ਮੈਂ ਬਾਹਰ ਜਾਊਂਗਾ ਤੇ ਫੇਰ ਹੀ ਆਪਾਂ ਸੌਖੇ ਹੋਵਾਂਗੇ। ਇੱਥੇ ਆਪਣੇ ਤੋਂ ਕੀ ਜਿਹੜਾ ਇੱਥੇ ਆਪਾਂ ਕਰ ਲੈਣਾ ਕੱਖ।
ਗੱਲ ਤੇ ਤੇਰੀ ਸਹੀ ਆ।
ਹਾਂ ਬਾਈ ਯਾਰ, ਔਖਾ ਸੌਖਾ ਹੋਵੇ ਕਰੀ ਮੈਨੂੰ ਬਾਹਰ ਘਲਾ ਦੇ ਬਾਈ, ਸਾਰੇ ਕਰਜ਼ੇ ਲਾਹ ਦੂੰ ਮੈਂ।
ਉਹ ਤੇ ਪਤਾ ਮੈਨੂੰ, ਮੈਨੂੰ ਮਾਣ ਆ ਤੇਰੇ ਤੇ ਕਾਕੇ।
ਹਾਂ।
ਚੱਲ ਲਾਉਨੇ ਜੁਗਾੜ। ਜੱਟਾਂ ਦੀ ਤਾਂ ਕਿਸਮਤ ਮਾੜੀ ਆ, ਕੋ ਰੱਬ ਨੇ ਇੰਨੀ ਗਰਮੀ ਕੀਤੀ ਆ, ਉਤੋਂ ਟੈਨਸ਼ਨਾਂ ਇੰਨੀਆਂ। ਨਿੱਕੇ ਨੂੰ ਯਾਰ ਬਾਹਰ ਵੀ ਭੇਜਣਾ ਤੇ ਪੈਸਿਆਂ ਦਾ ਵੀ ਜੁਗਾੜ ਕਰਨਾ ਪੈਣਾ। ਚੱਲ ਜਿਹੜੀ ਕਿੱਲਾ ਜ਼ਮੀਨ ਹੈਗੀ ਆ, ਇਹੋ ਵੇਚ ਦਿੰਦੇ, ਫਿਰ ਹੋਰ ਕੀ ਕਰਨਾ। ਛੋਟੇ ਆਪਣੀ ਲਾਈਫ ਤੇ ਬਣੀ ਨਹੀਂ, ਛੋਟੇ ਦੀ ਤੇ ਬਣਾਈਏ।
ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਆ ਕਾਗਜ਼ ਪੱਤਰ ਬਣ ਗਏ ਜੋ ਪੈਸੇ, ਇੱਕ ਵਾਰ ਫੇਰ ਸੋਚ ਲਓ ਤੁਸੀਂ ਪੈਲੀ ਬਾਰੇ।
ਮੈਂ ਯਾਰ ਜ਼ਮੀਨ ਜਾਇਦਾਦ ਤੇ ਕਰਨਾ, ਮੇਰਾ ਭਰਾ ਇੱਕੋ ਨਿੱਕਾ ਨਿੱਕਾ, ਉਹਨੂੰ ਮੈਂ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਬਾਹਰ ਘਲਾਉਣਾ, ਮੈਂ ਪੈਸੇ ਦਾ ਕੀ ਕਰਨਾ।
ਚਲੋ ਫਿਰ ਸਾਈਨ ਕਰ ਦਿਓ।
ਪੈਸੇ ਸਾਰੇ ਲੈ ਆਏ?
ਆ ਵੇਖੋ। ਲਓ ਪੈਸੇ। ਚਲ ਮੈਂ ਜਾਂਦਾ।
ਜਾਓ। ਚੱਲ ਛੋਟੇ ਦਾ ਇੰਤਜ਼ਾਮ ਤੇ ਹੋ ਗਿਆ ਬਾਹਰ ਘੱਲਣ ਦਾ, ਉਹਨੂੰ ਜਾ ਕੇ ਖੁਸ਼ਖਬਰੀ ਦਿੰਦਾ। ਬਾਈ।
ਹਾਂਜੀ, ਆ ਗਏ ਜੇ?
ਆ ਗਏ।
ਬਹਿ ਜਾਓ, ਬਹਿ ਜਾਓ।
ਬਾਈ, ਖੁਸ਼ਖਬਰੀ ਤੇਰੇ ਲਈ।
ਹਾਂਜੀ, ਦੱਸੋ।
ਪੈਸਿਆਂ ਦਾ ਇੰਤਜ਼ਾਮ ਹੋ ਗਿਆ।
ਉਹ ਲੈ, ਮੈਨੂੰ ਪਤਾ ਸੀ ਮੇਰੇ ਵੱਡੇ ਭਰਾ ਨੇ ਪੈਸੇ ਲੈ ਹੀ ਆਉਣੇ।
ਕੋਈ ਗੱਲ ਨੀ। ਹੁਣ ਕਦੋਂ ਗੱਲ ਹੋਈ ਏਜੰਟ ਨਾਲ?
ਹਾਂ, ਕਹਿੰਦੇ ਹਫ਼ਤੇ ਤੱਕ ਤੁਹਾਡੇ ਵੀਜ਼ਾ ਆ ਜਾਊਗਾ, ਟਿਕਟ ਵੀ ਮਿਲ ਜਾਣੀ ਆਪਾਂ ਨੂੰ। ਆਪਾਂ ਬਾਹਰ ਜਾ ਕੇ ਤੇ ਆਪਾਂ ਸਾਰਿਆਂ ਦੇ ਕਰਜ਼ੇ ਲਾਹ ਦੇਣੇ।
ਹਾਂ।
ਹਾਂ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ?
ਮਿਲਿਆ ਕੰਮ ਕਾਰ ਕੋਈ?
ਨਹੀਂ ਵੀਰ ਜੀ, ਕੰਮ ਨਹੀਂ ਕੋਈ ਮਿਲਣ ਡਿਆ, ਬੜੀ ਥਾਵਾਂ ਤੇ ਤਰਲੇ ਤੁਰਲੇ ਮਾਰ ਕੇ ਵੇਖ ਲਏ।
ਛੋਟੇ ਯਾਰ, ਇੱਥੇ ਤੇ ਕਰਜ਼ੇ ਵਾਲੇ ਵੀ ਘਰੇ ਗੇੜੇ ਮਾਰ ਮਾਰ ਮੈਨੂੰ ਕਮਲਿਆ ਕਰਤਾ।
ਯਾਰ, ਹੁਣ ਮੈਂ ਕੀ ਕਰਾਂ, ਕੰਮ ਤੇ ਕੋਈ ਮਿਲ ਨਹੀਂ ਡਿਆ, ਮੈਂ ਹੁਣ ਇੱਥੇ ਫਾਹ ਲੈਣਾ।
ਉਹ ਛੋਟੇ, ਉਹ ਨਹੀਂ ਗੱਲ, ਤੈਨੂੰ ਪਤਾ ਮੇਰੇ ਸਿਰ ਤੇ ਅੱਗੇ ਕਰਜ਼ਾ ਬੜਾ ਸੀ, ਮੈਂ ਹੋਰ ਕਰਜ਼ਾ ਚੁੱਕ ਕੇ ਤੈਨੂੰ ਜ਼ਮੀਨ ਵੇਚ ਕੇ ਬਾਹਰ ਘੱਲਿਆ ਸੀ।
ਤੇ ਯਾਰ, ਹੁਣ ਮੈਂ ਕੀ ਕਰਾਂ ਜੇ ਕੰਮ ਨਹੀਂ ਮਿਲਣ ਡਿਆ ਇੱਥੇ ਤੇ।
ਚੱਲ।
ਯਾਰ, ਜਦੋਂ ਪੈਸਿਆਂ ਦਾ ਇੰਤਜ਼ਾਮ ਹੋ ਜਾਊਗਾ ਤੇ ਮੈਂ ਤੈਨੂੰ ਦੱਸ ਦੂੰਗਾ, ਫੋਨ ਨਾ ਲਾਇਆ ਕਰ ਬਾਰ ਬਾਰ।
ਠੀਕ ਹੈ।
ਚੰਗਾ।
ਚੰਗਾ।
ਰੋਟੀ ਖਾ ਲਈਏ। ਵਾਹ, ਫੋਨ ਕਿਹਦਾ ਆ ਗਿਆ? ਹੈਲੋ।
ਹੈਲੋ।
ਹਾਂਜੀ ਵੀਰ ਜੀ।
ਹੁਸਨ ਤੁਹਾਡਾ ਭਰਾ ਜੋ?
ਹਾਂਜੀ ਵੀਰ ਜੀ।
ਉਹ ਨਾ ਬਾਹਰ ਡੈਥ ਹੋ ਗਈ ਜੋ।
ਕਿੱਦਾਂ ਵੀਰ ਜੀ?
ਗੱਡੀ ਨਾਲ ਵੱਜ ਗਿਆ।
ਹਾਏ ਰੱਬਾ।
ਹੁਣ ਡੈੱਡ ਬੋਡੀ ਦਾ ਕੀ ਕਰੀਏ? ਹੈਲੋ, ਹੈਲੋ, ਤੁਹਾਡੀ ਆਵਾਜ਼ ਨਹੀਂ ਆਉਂਦੀ।
ਕੀ ਗੱਲ, ਬੜਾ ਖੁਸ਼ ਆ?
ਵੀਰ, ਮੇਰਾ ਵੀਜ਼ਾ ਲੱਗ ਗਿਆ ਈ। ਲੈ, ਮੈਨੂੰ ਪਤਾ ਸੀ ਮੇਰੇ ਵੱਡੇ ਭਰਾ ਨੇ ਪੈਸੇ ਲੈ ਹੀ।
ਵੀਰ, ਤੁਹਾਡੇ ਭਰਾ ਕਰਕੇ ਬੜਾ ਮਾੜਾ ਹੋਇਆ।
ਕੀ ਕਰ ਸਕਦੇ ਆ ਵੀਰ, ਇਹ ਰੱਬ ਦੀਆਂ ਮਾਰਾਂ, ਇਹ ਤੇ ਚੱਲਣੀਆਂ ਪੈਣੀਆਂ ਹਰ ਕਿਸੇ ਨੂੰ।
ਹੁਣ ਪੈਲੀ ਦਾ ਕੀ ਕਰੀਏ?
ਪੈਲੀ ਦਾ ਵੀਰ ਕੀ ਕਰਨਾ?
ਵੀਰ, ਜਾਂ ਪੈਲੀ ਮੇਰੇ ਨਾਂ ਕਰਾ ਦਿਓ ਜਾਂ ਪੈਸੇ ਦੇ ਦਿਓ ਮੈਨੂੰ।
ਵੀਰ, ਤੈਨੂੰ ਪਤਾ ਹੁਣ ਤੇ ਮੇਰੇ ਭਰਾ ਦੀ ਡੈਥ ਹੋਈ ਹੈ, ਮੈਂ ਐਡੀ ਛੇਤੀ ਪੈਸੇ ਕਿੱਥੋਂ ਲਿਆਵਾਂ?
ਵੀਰ, ਉਹ ਪਹਿਲਾਂ ਸੋਚਣਾ ਚਾਹੀਦਾ ਸੀ।
ਯਾਰ, ਸੋਚਾਂ ਦਾ ਤੇ ਇੰਨਾ ਕੁਝ ਹੋਣਾ ਹੀ ਨਹੀਂ। ਚੱਲ ਕਰਦਾ ਮੈਂ ਜੁਗਾੜ।
ਠੀਕ।
ਇੱਕੋ ਕਿੱਲਾ ਤੇ ਮੇਰੀ ਜ਼ਮੀਨ ਸੀ, ਉਹ ਵੀ ਵੇਚ ਕੇ ਮੈਂ ਭਰਾ ਨੂੰ ਬਾਹਰ ਘੱਲਤਾ। ਉਧਰੋਂ ਰੱਬ ਨੇ ਵੀ ਸਾਡੇ ਨਾਲ ਧੱਕਾ ਕਰਤਾ। ਐਵੇਂ ਤੇ ਨਹੀਂ ਆਂਦੇ, ਜੱਟ ਜ਼ਿਮੀਂਦਾਰ ਦਾ ਰੱਸਾ ਹੀ ਸਹਾਰਾ ਹੁੰਦਾ। ਚੱਲ ਦਲੀਪ ਸਿਆਂ, ਤੇਰਾ ਵੀ ਉਹੋ ਹੀ ਆ।
ਨਿੱਕੇ ਭਰਾ ਦੀ ਉਸ ਤੋਂ ਬਾਅਦ ਡੈਥ ਹੋ ਗਈ। ਹਾਂ। ਤੇ ਉਸ ਤੋਂ ਬਾਅਦ ਵੱਡੇ ਭਰਾ ਨੇ ਕਰਜ਼ੇ ਕਰਕੇ ਫਾਹਾ ਲੈ ਲਿਆ।
ਠੀਕ। ਇਹ ਇੱਕੋ ਪਿੰਡ ਦੀ ਗੱਲ ਨਹੀਂ ਐ, ਇਹ ਵਿਦੇਸ਼ਾਂ ਨੇ ਸਾਰਾ ਮੁਲਕ ਖਾ ਗਿਆ ਤੇ ਮਾਵਾਂ ਦੇ ਪੁੱਤ ਖਾ ਗਏ ਆ। ਇਹ ਲੋਕੀ ਹੁਣ ਇੱਥੋਂ ਕਰਜ਼ਾ ਲਾ ਕੇ ਚੱਲ ਜਾਂਦੇ ਆ ਤੇ ਉੱਥੇ ਜਾ ਕੇ ਕਈਆਂ ਕੋਲ ਨਹੀਂ ਕਮਾਈ ਹੁੰਦੀ, ਕਈ ਐਕਸੀਡੈਂਟ ਬੜੇ ਹੁੰਦੇ ਬਾਹਰ ਲੋਕਾਂ ਦੀਆਂ, ਇਹ ਕਈ ਕਈ ਲਾਸ਼ਾਂ ਨਹੀਂ ਆਉਂਦੀਆਂ, ਮਾਵਾਂ ਦੇ ਪੁੱਤ ਨਹੀਂ ਵੇਖਦੇ। ਚੱਲ ਠੀਕ ਆ ਫਿਰ, ਮੈਂ ਜਾਂਦਾ ਫਿਰ।
ਚੱਲ ਚੰਗਾ।
ਤੂੰ ਵੀ ਆਪਣਾ ਕੰਮ ਧੰਦਾ ਕਰ।